ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਅਸੀਂ ਅੱਜ ਆਏ ਹੋਏ ਹਾਂ ਰਾਜਸਥਾਨ। ਏਰੀਆ ਹੈਗਾ ਜੀ ਆਪਣਾ ਲਾਲ ਜੋੜ ਦੇ ਨੇੜੇ ਤੇੜੇ ਸਾਦੁਲ ਸ਼ਹਿਰ। ਤੇ ਇਸ ਟਰੈਕਟਰ ਦੇ ਰੋਟਰ ਪੰਪ ਸੀਗਾ, ਉਹ ਕਾਫੀ ਪ੍ਰੋਬਲਮ ਕਰ ਰਿਹਾ ਸੀਗਾ ਤੇ ਅਸੀਂ ਹੁਣ ਇਹਦਾ ਚੇਂਜ ਕਰਕੇ ਮਾਈਕੋ ਦਾ ਲਗਾਇਆ ਤੇ ਉਹ ਟਰੈਕਟਰ ਆ ਚੱਲਦਾ ਤੁਹਾਡੇ ਸਾਹਮਣੇ ਆ ਤੇ ਬਹੁਤ ਹੀ ਵਧੀਆ ਚੱਲ ਰਿਹਾ। 3B 'ਚ ਚੱਲ ਰਿਹਾ ਟਰੈਕਟਰ ਇਹ 1900 RPM ਤੇ। ਤੇ ਟਰੈਕਟਰ ਇਸ ਟਾਈਮ ਪੂਰੀ ਆਪਣੀ ਖਿਚਾਈ ਤੇ ਆ। ਸਾਧੂ ਸੰਗਰੀਆਂ ਵਾਲਿਆਂ ਦੇ ਹਲ ਨੇ ਜੀ ਟਰੈਕਟਰ ਦੇ। ਦੇਖੋ, ਫਰੰਟ ਤੋਂ ਆ ਰਿਹਾ ਟਰੈਕਟਰ। ਰਾਜਸਥਾਨ ਦੀ ਪੂਰੀ ਪੈਲੀ ਹੈ ਜੀ ਹਾਰਡ। ਆਵਾਜ਼ ਬਹੁਤ ਸੋਹਣੀ ਹੈ ਟਰੈਕਟਰ ਦੀ। ਬਾਕੀ ਤੁਸੀਂ ਸਾਰੇ ਵੀਡੀਓ ਤੇ ਕਮੈਂਟ ਕਰਕੇ ਦੱਸੋ ਮੇਰੇ ਭਰਾ। ਸ਼ੌਰਿਆ ਪ੍ਰਕਾਸ਼ ਗੋਦਾਰਾ। ਜ਼ਮੀਨ ਬਹੁਤ ਹਾਰਡ ਹੈ ਇਹਨਾਂ ਦੀ। ਇਹ ਨਾਰਮਲ ਵਾਹੀ ਤੇ ਚੱਲ ਰਿਹਾ ਜੀ ਟਰੈਕਟਰ। ਕਈ ਸੱਜਣ ਕਹਿਣਗੇ ਵੀ ਹਲ ਨਹੀਂ ਨੀਚੇ ਲੱਗੇ। ਬਿਲਕੁਲ ਜਿਵੇਂ ਆਪਾਂ ਨਾਰਮਲ ਵਾਹੀ ਕਰਦੇ ਹਾਂ, ਉੱਥੇ ਚੱਲਦਾ ਜੀ ਟਰੈਕਟਰ। ਸਾਡੀ ਕੁਆਲਿਟੀ ਇਹ ਚੀਜ਼ ਦੀ ਹੈ। ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। एक्चुअल में गियर ही है इसका सही।
ਟਾਈਮ ਨਾਲ ਨਾਲ ਦਾ ਫੇਰ ਨਾ ਕਰੋ। ਟਾਈਮ ਨਾਲ ਨਾਲ ਦਾ ਫੇਰ ਨਾ ਕਰੋ।